ਪੱਚੀ ਕਿਲੋਮੀਟਰ ਪ੍ਰਤੀ ਘੰਟੇ ਦੀ ਟੌਪ ਸਪੀਡ ਹੈ। ਇੱਕ ਵਾਰੀ ਚਾਰਜ ਕਰਨ ਤੋਂ ਬਾਅਦ ਸੱਤਰ ਅੱਸੀ ਕਿਲੋਮੀਟਰ ਚੱਲ ਪੈਂਦੀ ਹੈ। ਹੌਰਨ ਹੈ, ਲਾਈਟ ਹੈ, ਸਭ ਕੁਝ ਇਹਦੇ ਫੀਚਰ ਹੈ।
ਉਹ ਜਿਹੜੀ ਸੰਤੁਸ਼ਟੀ ਆਉਂਦੀ ਹੈ, ਜਿਹੜੀ ਸੰਤੁਸ਼ਟੀ ਨੂੰ ਲੈ ਕੇ, ਜਿਸ ਸੋਚ ਨੂੰ ਲੈ ਕੇ ਅਸੀਂ ਬਿਜ਼ਨਸ ਬਲਾਸਟਰ ਸ਼ੁਰੂ ਕੀਤਾ ਸੀਗਾ, ਸਿੱਖਿਆ ਕ੍ਰਾਂਤੀ।
ਮੇਰਾ ਇਹ ਯਕੀਨ ਹੁੰਦਾ ਕਿ ਆਪਣਾ ਕਰਮ ਕਰੋ। ਅੱਜ ਤੁਹਾਨੂੰ ਦੱਸਦੇ ਹਾਂ, ਜੇਈ ਦੇ ਨਤੀਜੇ ਲੈ ਲਓ, ਜੇਈ ਐਡਵਾਂਸ ਦੇ ਨਤੀਜੇ ਲੈ ਲਓ, ਨੀਟ ਦੇ ਤੀ- ਨਤੀਜੇ ਲੈ ਲਓ, ਭਾਰਤ ਦੇਸ਼ ਦਾ ਸਰਵੇ ਲੈ ਲਓ, ਹਰ ਚੀਜ਼ ਕਹਿ ਰਹੇ ਪੰਜਾਬ ਸਿੱਖਿਆ ਕ੍ਰਾਂਤੀ ਆਪਣਾ ਹੈ।
ਚਲਦੇ ਚਲਦੇ ਕੋਈ ਦਸ ਕਿਲੋਮੀਟਰ ਚੱਲ ਗਿਆ, ਫਿਰ ਆਉਣ ਦੇ ਵਿੱਚ ਉਹ ਰਿਲੈਕਸ ਫੀਲ ਕਰੇ। ਮੈਂ ਕ- ਸੋਚਦਾ ਹੀ ਹੈ ਕਿ ਮੈਂ ਜ਼ਿਆਦਾ ਕਰ ਲਿਆ ਅਤੇ ਥੋੜ੍ਹਾ ਰਿਲੈਕਸ, ਅਤੇ ਉਹ ਔਨ ਕਰਕੇ ਅਤੇ ਬੈਟਰੀ ਚਾਰਜ ਵੀ ਹੋ ਜਾਏਗੀ ਅਤੇ ਬੈਟਰੀ ਉਹਨਾਂ ਨਾਲ ਆ ਵੀ ਸਕੇਗੀ।
ਪੰਜਾਬ ਦੇ ਸਰਕਾਰੀ ਸਕੂਲਾਂ 'ਚ ਪੜ੍ਹਦੇ ਬੱਚੇ ਹੁਣ ਸਿੱਖਿਆ ਦੇ ਨਾਲ ਨਾਲ ਜਿਹੜੇ ਨੇ ਉਹ ਬਿਜ਼ਨਸ ਸਿੱਖ ਰਹੇ ਨੇ। ਪੰਜਾਬ ਸਰਕਾਰ ਨੇ ਜਿਹੜਾ ਹੈਗਾ ਬਿਜ਼ਨਸ ਬਲਾਸਟਰ ਯੋਜਨਾ ਜਿਹੜੀ ਸ਼ੁਰੂ ਕੀਤੀ ਸੀ, ਉਹਦੇ ਤਹਿਤ ਇਹ ਸਾਈਕਲ ਜਿਹੜਾ ਆ ਉਹ ਬੱਚਿਆਂ ਨੇ ਤਿਆਰ ਕੀਤਾ, ਇਲੈਕਟ੍ਰਿਕ ਸਾਈਕਲ ਹੈ। ਖੁਦ ਸਿੱਖਿਆ ਮੰਤਰੀ ਹਰਜੋਤ ਬੈਂਸ ਜਿਹੜੇ ਨੇ ਇਸ ਸਾਈਕਲ ਦੇ ਉੱਤੇ ਬੈਠੇ ਨੇ। ਬੈਂਸ ਸਾਹਿਬ, ਖੁਦ ਬੱਚਿਆਂ ਵੱਲੋਂ ਤਿਆਰ ਕੀਤਾ ਹੋਇਆ ਜਿਹੜਾ ਸਾਈਕਲ ਆ ਉਹਦੇ ਤੇ ਤੁਸੀਂ ਹੁਣ ਬੈਠੇ ਹੋ, ਤਾਂ ਕਿਸ ਤਰੀਕੇ ਦੇ ਨਾਲ ਜਿਹੜਾ ਹੈਗਾ ਸਰਕਾਰ ਹੁਣ ਬੱਚਿਆਂ ਦੀ ਮਦਦ ਕਰ ਰਹੀ ਹੈ ਅਗਲੇ ਪਾਸੇ?
ਅਸੀਂ ਅ, ਦੋ ਸਾਲ ਪਹਿਲਾਂ ਇੱਕ ਬਿਜ਼ਨਸ ਬਲਾਸਟਰ ਸਕੀਮ ਦੀ ਸ਼ੁਰੂਆਤ ਕੀਤੀ, ਜਿਹਦੇ ਵਿੱਚ ਅਸੀਂ ਬੱਚਿਆਂ ਨੂੰ ਬਿਜ਼ਨਸ ਦੀ ਬੇਸਿਕ ਮੁੱਢਲਾ ਗਿਆਨ ਵੰਡਿਆ ਤੇ ਉਸ ਤੋਂ ਬਾਅਦ ਉਹਨਾਂ ਨੂੰ ਅ, ਦੋ ਹਜ਼ਾਰ ਰੁਪਏ ਪ੍ਰਤੀ ਬੱਚੇ ਦੇ ਸੀਡ ਮਨੀ ਦਿੱਤੀ। ਪਿਛਲੇ ਸਾਲ ਸੱਤ ਹਜ਼ਾਰ ਟੀਮਾਂ ਬਣੀਆਂ, ਇੱਕ ਟੀਮ 'ਚ ਅੱਠ ਬੱਚੇ ਹੁੰਦੇ ਆ, ਯਾਨੀ ਪੰਜਾਹ ਹਜ਼ਾਰ ਤੋਂ ਵੱਧ ਬੱਚਿਆਂ ਨੂੰ ਦੋ ਹਜ਼ਾਰ ਰੁਪਏ ਪ੍ਰਤੀ ਮਹੀਨਾ ਅ, ਪ- ਅ, ਪ੍ਰਤੀ ਸਟੂਡੈਂਟ ਸੀਡ ਮਨੀ ਦਿੱਤੀ। ਉਹਦੇ ਵਿੱਚੋਂ ਇੱਕ ਟੀਮ ਹੈ ਜਿਹਦਾ ਨਾਮ ਇਲੈਕਟ੍ਰਿਕ ਸ਼ਾਰਕਸ ਹੈ, school of amines pathankot ਦੇ ਬੱਚੇ ਨੇ। ਅ, ਇਹਨਾਂ ਬੱਚਿਆਂ ਨੇ ਇਹ ਸਾਈਕਲ ਬਣਾਈ ਹੈ ਤੇ ਇਹ ਡਿਵਾਈਸ ਬਣਾਇਆ ਜਿਹੜਾ ਕਿਸੇ ਵੀ ਸਾਈਕਲ ਤੇ ਲੱਗ ਜਾਂਦਾ। ਇੱਕ ਤੇ ਇੱਕ ਸਧਾਰਨ ਸਾਈਕਲ ਈ ਸਾਈਕਲ ਬਣ ਜਾਂਦੀ। ਜਿਵੇਂ ਆਹ ਤੁਸੀਂ ਦੇਖੋਗੇ, ਆਪਾਂ ਜਦੋਂ ਹੁਣ ਇਹਨੂੰ ਔਨ ਕਰ ਰਹੇ ਹਾਂ ਤੇ ਇਹਨੂੰ ਦਓਗੇ ਤਾਂ ਇੱਕ ਇਹਨੂੰ ਪੈਡਲ ਕਰਨ ਦੀ ਲੋੜ ਨਹੀਂ ਤੇ ਤੁਸੀਂ ਇਹਨੂੰ ਚਲਾ ਸਕਦੇ ਹੋ।
ਬਿਲਕੁਲ
ਪੱਚੀ ਕਿਲੋਮੀਟਰ ਪ੍ਰਤੀ ਘੰਟੇ ਦੀ ਟੌਪ ਸਪੀਡ ਹੈ। ਇੱਕ ਵਾਰੀ ਚਾਰਜ ਕਰਨ ਤੋਂ ਬਾਅਦ ਸੱਤਰ ਅੱਸੀ ਕਿਲੋਮੀਟਰ ਚੱਲ ਪੈਂਦੀ ਹੈ। ਹੌਰਨ ਹੈ, ਲਾਈਟ ਹੈ, ਸਭ ਕੁਝ ਇਹਦੇ ਫੀਚਰ ਹੈ। ਇਹ ਦੇਖੋ, ਇੱਦਾਂ ਹੀ ਕਿਸੇ ਬੱਚੇ ਨੇ ਸੇਫਟੀ ਸਟਿਕ ਬਣਾਈ ਹੈ, ਕਿਸੇ ਨੇ ਚਾਕਲੇਟ, ਕਿਸੇ ਨੇ ਸੋਪ। ਕੱਲ੍ਹ ਇਹ ਬੱਚੇ ਜਾ ਰਹੇ ਆ ਆਈ I T Ropar ਤੇ ਬੱਚੇ ਆਪਣੇ ਆਈਡੀਆਜ਼ ਪਿਚ ਕਰਨਗੇ ਵੱਡੇ ਜਿਹੜੇ ਅਸੀਂ ਇੰਡਸਟਰੀਲਿਸਟ ਬੁਲਾਏ ਆ ਉਹਨਾਂ ਸਾਹਮਣੇ।
ਜੀ। ਸ਼ਾਰਕ ਟੈਂਕ ਕੱਲ ਰੋਪੜ ਵੀ ਆ ਰਿਹਾ, I T ਜਾਣਾ ਹੋਵੇ ਤਾਂ ਬਹੁਤ ਮਿਹਨਤ ਕਰਨੀ ਪੈਂਦੀ ਹੈ, ਤੁਸੀਂ ਉਹਨਾਂ ਨੂੰ ਇੱਥੇ ਬੁਲਾ ਰਹੇ ਹੋ ਤਾਂ ਕਿਸ ਤਰ੍ਹਾਂ ਦੀ ਟ੍ਰੇਨਿੰਗ ਹੈ, ਕਿਵੇਂ ਉਹਨਾਂ ਦੇ ਸਾਹਮਣੇ ਜਿਹੜਾ ਹੈਗਾ ਆਪਣਾ ਪ੍ਰੋਡਕਟ, ਆਪਣੇ ਆਈਡੀਆ ਨੂੰ ਰੱਖਣਾ?
ਜੀ। ਨਹੀਂ, ਬੱਚੇ ਆਪਣੇ ਆਪ ਇਹਨਾਂ ਦਾ ਕੌਨਫੀਡੈਂਸ ਆ ਗਿਆ ਕਿਉਂਕਿ ਇਹਨੇ ਦੋ ਪ੍ਰੋਡਕਟ ਵੇਚਤੇ, ਪੰਦਰਾਂ ਇਹਨਾਂ ਨੂੰ ਆਰਡਰ ਮਿਲੇ ਆ ਤੇ ਇਹਨੇ ਹੱਥੀਂ ਬਣਾਇਆ।
ਜੀ।
ਇਹਨਾਂ they are well ਵਰਸਡ, ਇਹਨਾਂ ਨੂੰ ਸਭ ਪਤਾ ਹੈ ਤੇ ਇਹਨਾਂ ਦੇ ਟੀਚਰਸ ਹੈ, ਇਹਨਾਂ ਦੇ ਅਧਿਆਪਕ ਜੋ ਡੇ ਵਨ ਤੋਂ ਇਹਨਾਂ ਨਾਲ ਲੱਗੇ, ਇਹਨਾਂ ਨੂੰ ਹਰ ਸਮੇਂ ਸਮੇਂ ਉੱਤੇ ਹਰ ਮੋੜ ਤੇ ਗਾਈਡ ਕਰਦੇ, ਉਹਨਾਂ ਦੀ ਵੀ ਟ੍ਰੇਨਿੰਗ ਹੁੰਦੀ ਹੈ। ਉਹ ਆਪ ਵੀ ਟ੍ਰੇਨਿੰਗਾਂ ਲੈਂਦੇ ਤੇ ਉਹ ਆਪ ਉਹ ਬਹੁਤ ਵੈਲ ਵਰਸ ਹੋ ਚੁੱਕੇ ਤੇ ਇਹਨਾਂ ਦੀ ਪੂਰੀ ਮੈਂਟਰਸ਼ਿਪ ਕਰਦੇ ਆ।
ਉਹ ਜਿਹੜੀ ਸੰਤੁਸ਼ਟੀ ਆਉਂਦੀ ਹੈ, ਜਿਹੜੀ ਸੰਤੁਸ਼ਟੀ ਨੂੰ ਲੈ ਕੇ, ਜਿਸ ਸੋਚ ਨੂੰ ਲੈ ਕੇ ਅਸੀਂ ਬਿਜ਼ਨਸ ਬਲਾਸਟਰ ਸ਼ੁਰੂ ਕੀਤਾ ਸੀਗਾ, ਸਿੱਖਿਆ ਕ੍ਰਾਂਤੀ ਜਿਹੜੀ ਸ਼ੁਰੂ
ਤੁਹਾਡੇ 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 ਸਾਹਮਣੇ ਹੈ ਦੋਸਤ, ਦੇਖੋ, ਅ, ਦੁਨੀਆ ਹਮੇਸ਼ਾ ਉਹਦਾ ਕੰਮ ਹੈ ਆਪਣੀ ਗੱਲ ਕਰਨੀ। ਮੇਰਾ ਇਹ ਯਕੀਨ ਹੁੰਦਾ ਕਿ ਆਪਣਾ ਕਰਮ ਕਰੋ। ਅੱਜ ਤੁਹਾਨੂੰ ਦੱਸਦੇ ਹਾਂ, ਜੇਈ ਦੇ ਨਤੀਜੇ ਲੈ ਲਓ, ਜੇਈ ਐਡਵਾਂਸ ਦੇ ਨਤੀਜੇ ਲੈ ਲਓ, ਨੀਟ ਦੇ ਨਤੀ- ਨਤੀਜੇ ਲੈ ਲਓ, ਭਾਰਤ ਦੇਸ਼ ਦਾ ਸਰਵੇ ਲੈ ਲਓ, ਹਰ ਚੀਜ਼ ਕਹਿ ਰਹੇ ਪੰਜਾਬ ਸਿੱਖਿਆ ਕ੍ਰਾਂਤੀ ਆਪਣਾ ਹੈ। ਮੈਂ ਹਜੇ ਵੀ ਇਹ ਨਹੀਂ ਕਹਿੰਦਾ ਕਿ ਅਸੀਂ ਸਾਰੇ ਸਕੂਲ ਠੀਕ ਕਰਤੇ, ਨਹੀਂ, ਸਮਾਂ ਲੱਗੂਗਾ, ਪਰ ਅਸੀਂ ਅੱਜ ਬਹੁਤ ਬਦਲਾਵ ਲੈ ਕੇ ਆਏ ਹਾਂ। ਅੱਜ ਅੱਜ ਸਰਕਾਰੀ ਸਕੂਲਾਂ 'ਚ ਪੜ੍ਹਦੇ ਬੱਚਿਆਂ ਨੂੰ ਕੌਨਫੀਡੈਂਸ ਆਇਆ ਕਿ ਯਾਰ, ਇਹ ਸਰਕਾਰ ਸਾਡੇ ਲਈ ਕੁਛ ਕਰ ਰਹੀ ਹੈ। ਅਸੀਂ ਐਦਾਂ ਨਹੀਂ ਹੈ ਕਿ ਸਾਨੂੰ ਲਵਾਰਿਸ ਛੱਡਿਆ ਹੋਇਆ ਕਿ ਸਰਕਾਰੀ ਸਕੂਲਾਂ 'ਚ ਪੜ੍ਹਨ ਵਾਲਿਆਂ ਦਾ ਕੋਈ ਭਵਿੱਖ ਨਹੀਂ। ਹੁਣ ਇੱਥੇ ਮੈਂ ਆਪ ਹੀ ਮੀਡੀਆ ਵਾਲੇ ਗੱਲ ਕਰਦੇ ਸੁਣਿਆ, ਕਹਿੰਦੇ ਨਹੀਂ ਯਾਰ, ਇਹ ਬੱਚਿਆਂ ਦਾ ਕੌਨਫੀਡੈਂਸ ਤਾਂ ਪ੍ਰਾਈਵੇਟ ਨਾਲੋਂ ਵੀ ਵਧੀਆ ਹੈ। ਜਦੋਂ ਆਪਣੇ ਬੱਚਿਆਂ ਨਾਲ ਕੰਪੇਅਰ ਕਰਦੇ ਆ ਤਾਂ ਇਹ ਬੱਚੇ ਸਾਡੇ ਪੰਜਾਬ ਦਾ ਭਵਿੱਖ ਹੈ, ਸਾਡੇ ਦੇਸ਼ ਦਾ ਭਵਿੱਖ ਹੈ।
ਬਿਲਕੁਲ, ਬੱਚੇ ਜਿਹੜੇ ਨੇ ਦੇਸ਼ ਦਾ ਭਵਿੱਖ ਨੇ। ਬੱਚਿਆਂ ਨਾਲ ਵੀ ਗੱਲਬਾਤ ਕਰ ਲੈਣੇ ਜਿਨ੍ਹਾਂ ਨੇ ਇਹ ਤਿਆਰ ਕੀਤੀ ਹੈ। ਅ, ਬੇਟੇ, ਕੀ ਨਾਮ ਆ ਆਪਣਾ?
ਅਰਜੁਨ ਚੌਧਰੀ, ਐਸ ਓ ਲਮੀਨੀ, ਪਠਾਨਕੋਟ ਸੇ।
ਅ, ਪਠਾਨਕੋਟ ਤੋਂ ਤੁਸੀਂ ਹੋ, ਤਾਂ ਕਿਵੇਂ ਇਹ ਜਿਹੜਾ ਹੈਗਾ ਆਈਡੀਆ ਇਸ ਚੀਜ਼ ਦਾ ਆਇਆ ਕਿ ਕੁਝ ਇਹਦੀ ਖਾਸੀਅਤ ਹੈਗੀ ਸਾਈਕਲ ਦੀ?
ਹਾਂਜੀ ਸਰ, ਜ- ਜ- ਸਾਡਾ ਸਕੂਲ ਜਿੱਦਾਂ ਕਿ ਸਰ ਘੱਟੋ ਘੱਟ ਦਸ ਕਿਲੋ ਨੌਂ ਕਿਲੋਮੀਟਰ ਦੂਰ ਹੈਗਾ। ਹਾਂਜੀ, ਅਤੇ ਆਪਾਂ ਜਨਰਲੀ ਇੱਕ ਨੋਰਮਲ ਸਾਈਕਲ ਹੁੰਦਾ ਸੀ ਜਿਹੜਾ ਪਹਿਲੇ ਟਾਈਮ 'ਤੇ ਚੱਲਦਾ ਸੀ, ਅਤੇ ਆਪਾਂ ਛੋਟੇ ਘਰੋਂ ਬੜੇ ਹੈਗੇ ਆ ਕਿ ਸਾਡਾ ਖਰਚਾ ਵੀ ਪ- ਮ- ਮੇਰੇ ਪਾਪਾ ਮਜ਼ਦੂਰੀ ਕਰਦੇ ਹੈਗੇ ਆ ਅਤੇ ਉਹਨਾਂ ਕੋਲ ਇੱਕ ਸਕੂਟੀ ਹੈਗੀ ਆ, ਅਤੇ ਕਦੀ ਕਦੀ ਸਕੂਟੀ 'ਤੇ ਵੀ ਜਾਂਦੇ ਸੀ। ਅਤੇ ਆਪਾਂ ਨੋਰਮਲੀ ਦੇਖਦੇ ਆ ਕਿ ਸਕੂਟੀ 'ਤੇ ਆਉਣ ਜਾਣ ਦਾ ਖਰਚਾ ਵੀ ਬੜਾ ਪੈ ਰਿਹਾ ਸੀ, ਅਤੇ ਕੀ ਕੀ ਕਹਿੰਦੇ ਬੜ ਬੜ ਜੇ ਜੋ ਵੱਧਦੀ ਹੈ ਗਲੋਬਲ ਵਾਰਮਿੰਗ, ਉਹ ਵੀ ਦੇਖ ਰਹੀ ਸੀ, ਪੈਟਰੋਲ ਡੀਜ਼ਲ ਦੇ ਕੀਮਤਾਂ ਵੀ ਵੱਧ ਰਹੀਆਂ, ਅਤੇ ਸਾਨੂੰ ਚਲਾਉਣ ਵਾਸਤੇ ਜਿੱਦਾਂ ਆਪਾਂ ਸਕੂਟੀ ਚਲਾਉਂਦੇ ਸੀ, ਸਾਨੂੰ ਗਿਆਰ੍ਹਵੀਂ 'ਚ ਸੀਗਾ, ਸਾਨੂੰ ਲੋ ਪੁੱਛਦੇ ਸੀ ਆਰ ਸੀ ਹੈਗੀ ਆ, ਇੱਦਾਂ ਕੁਛ ਆਰ ਸੀ ਲਾਇਸੈਂਸ, ਅਤੇ ਆਪਾਂ ਉਹੀ ਚੀਜ਼ ਵੇਖੀ ਕਿ ਕੀ ਆਪਾਂ ਜਦੋਂ ਜਦੋਂ ਬਲਾ ਬਿਜ਼ਨਸ ਬਲਾਸਟਰ ਦਾ ਪ੍ਰੋਜੈਕਟ ਆਇਆ, ਆਪਾਂ ਉਹਦੇ ਤਹਿਤ ਵੇਖਿਆ ਕਿ ਕੀ ਸਾਡੀ ਟੀਮ ਨੇ ਸੋਚਿਆ ਕਿ ਇਹ ਜਿਹੜੀ ਪ੍ਰੋਬਲਮ ਹੈਗੀ ਹੈ ਆਪਾਂ ਇਹਨੂੰ ਕਰ ਸਕਦੇ ਹਾਂ ਸੋਲਵ, ਅਤੇ ਉਹੀ ਸੋਚ ਕੇ ਆਪਾਂ ਇੱਕ ਨੋਰਮਲ ਸਾਈਕਲ ਨੂੰ ਈ ਸਾਈਕਲ 'ਤੇ ਕਨਵਰਟ ਕੀਤਾ।
ਹੂੰ ਈ ਸਾਈਕਲ ਜਿਹੜਾ ਹੈਗਾ ਇਹ ਕਨਵਰਟ ਕੀਤਾ, ਇਹਦੇ ਵਿੱਚ ਕੀ ਕੁਝ ਕੁ- ਪੂਰਾ ਈ ਸਾਈਕਲ ਬ- ਤੁਸੀਂ ਬਣਾਇਆ ਹੈਗਾ ਜਾਂ ਫਿਰ ਇਹਦੇ ਲਈ ਕਿੱਟ ਤਿਆਰ ਕੀਤੀ ਹੈ?
ਹਾਂਜੀ ਸਰ।
ਕਿਉਂਕਿ ਕਿਸੇ ਵੀ ਸਾਈਕਲ ਨੂੰ ਜੇ ਕਨਵਰਟ ਕਰਨਾ ਹੋਵੇ, ਉਹਦੇ ਲਈ ਕਿੱਟ ਵੀ ਆ ਜਾਂਦੀ ਹੈ, ਤੇ ਕਈ ਜਿਹੜਾ ਹੈਗਾ ਪੂਰੇ ਦਾ ਪੂਰਾ ਈ ਸਾਈਕਲ ਤਿਆਰ ਕਰਦੇ ਨੇ।
ਹਾਂਜੀ, ਅਸੀਂ ਇਹ 'ਚ ਰੈਟਰੋਫਿਟਿੰਗ ਵੀ ਕੀਤੀ ਅਤੇ ਪੂਰਾ ਈ ਸਾਈਕਲ ਵੀ ਬਿਲਡ ਕੀਤਾ ਹੈਗਾ। ਮਤਲਬ ਕਿ ਇਹਨੂੰ ਇਹਦੀ ਸਪੈਸ਼ਲਿਟੀ ਇਹ ਹੈਗੀ ਕਿ ਅੱਠ ਰੁਪਏ ਸੱਤਰ ਕਿਲੋਮੀਟਰ ਚੱਲ ਪੈਂਦੀ ਆ ਅਤੇ ਦੋ ਯੂਨਿਟ ਲੱਗਦੇ ਨੇ ਚਾਰਜਿੰਗ ਦੀ, ਅਤੇ ਨਾਲ ਜਿਹੜੇ ਐਮ ਜ਼ੋਮੈਟੋ ਵਾਲੇ ਆ, ਸਵਿਗੀ ਵਾਲੇ ਆ, ਉਹਨਾਂ ਵਾਸਤੇ ਵੀ ਬੜੀ ਬੈਨੀਫਿਸ਼ੀਅਲ ਆ, ਕਿਉਂਕਿ ਡਿਲੀਵਰੀ ਕਰਨ ਵਾਸਤੇ ਠੀਕ ਆ।
ਜੀ।
ਸੱਤਰ ਤੋਂ ਅੱਸੀ ਕਿਲੋਮੀਟਰ ਨੋਰਮਲ ਚੱਲ ਪੈਂਦੀ ਹੈ। ਨਹੀਂ ਆਪਾਂ ਜੇ ਸਕੂਟਰੀ ਜਾਂ ਬਾਈਕ 'ਤੇ ਤੇਲ ਲਾਈਏ ਤਾਂ ਉਹ ਦੋ ਲੀਟਰ ਤੇਲ ਫੁੱਕ ਹੋ ਜਾਂਦਾ, ਮਤਲਬ ਕਿ ਡੇਢ ਦੋ ਸੌ ਦਾ ਤੇਲ ਖਤਮ ਹੋ ਜਾਂਦਾ, ਅਤੇ ਇਹ ਚੀਜ਼ ਇਹਦੇ ਵਿੱਚ ਬੈਨੀਫਿਸ਼ੀਅਲ ਹੈਗੀ ਆ।
ਹੂੰ ਇਹਨੂੰ ਬਣਾ ਜੀ।
As a guide teacher sir, as a guide teacher, ਮਤਲਬ ਮੈਂ ਇਹ ਹੈ ਕਿ ਦੋਨੇ ਤਰ੍ਹਾਂ ਦੀ ਇਹ ਮਤਲਬ ਤਿਆਰੀ ਕਰਦੇ ਆ। ਦੋ ਮਤਲਬ ਵਿਦ ਸਾਈਕਲ ਅਗਰ ਬਣਾਉਣੀ ਹੈ ਤਾਂ ਸਿਕਸਟੀਨ ਥਾਊਸੈਂਡ ਰੁਪੀਸ ਲੱਗੇਗਾ, ਠੀਕ ਹੈ, ਬਣਾਉਣ ਵਾਸਤੇ, ਔਰ ਵੀਹ ਹਜ਼ਾਰ ਦੀ ਇਹ ਸੇਲ ਕਰਦੇ ਆ। ਚਾਰ ਹਜ਼ਾਰ ਦਾ ਉੱਥੇ ਪ੍ਰੋਫਿਟ ਹੁੰਦਾ। ਅਗਰ ਕਿਸੇ ਨੇ ਕੋਈ ਸਾਈਕਲ ਲੈ ਕੇ ਆਇਆ ਔਰ ਰੈਟਰੋਫਿਟਿੰਗ ਕਰਾਉਣੀ ਹੈ, ਕੱਲੀ ਕਿੱਟ ਹੀ ਕਰਾਣੀ ਹੈ, ਸਾਡਾ ਜਿਹੜਾ ਖਰਚਾ ਅੱਠ ਹਜ਼ਾਰ ਰੁਪਏ ਆਉਂਦਾ, ਦਸ ਹਜ਼ਾਰ ਦੀ ਅਸੀਂ ਸੇਲ ਕਰਦੇ ਹਾਂ ਉਹਨੂੰ ਤੇ ਦੋ ਹਜ਼ਾਰ ਉਹਦਾ ਪ੍ਰੋਫਿਟ ਹੁੰਦਾ ਠੀਕ ਹੈ ਜੀ।
ਜੀ। ਜੀ।
ਉਹ ਜਿਹੜਾ ਫਿਊਚਰ ਪਲਾਨਿੰਗ ਦੇ ਵਿੱਚ ਰਿਸਰਚ ਐਂਡ ਡਿਵੈਲਪਮੈਂਟ ਵੀ ਹੋ ਰਹੀ ਹੈ। ਫਿਊਚਰ ਪਲਾਨਿੰਗ 'ਚ ਜਿੱਦਾਂ ਹੁਣ ਇਹਦੀ ਚਾਰਜਿੰਗ ਹੁੰਦੀ ਹੈ ਨਾ ਬੈਟਰੀ ਦੀ, ਅਸੀਂ ਇਹਦੇ ਸੋਲਰ ਸੈੱਲ ਲਗਾ ਕੇ, ਸੋਲਰ ਪਲੇਟਾਂ ਲਗਾ ਕੇ ਉਹ ਵੀ ਜਿਹੜੀ ਚਾਰਜਿੰਗ ਫ੍ਰੀ ਕਰ ਦੇਣੀ ਹੈ।
ਚਾਰਜਿੰਗ ਫ੍ਰੀ ਕਰ ਦੇਣੀ।
ਮਤਲਬ ਚਾਰਜ ਜਿਹੜੀ ਬੈਟਰੀ ਹੋਏ ਉਹ ਵੀ ਸੋਲਰ ਸਿਸਟਮ ਨਾਲ ਹੋਏ।
ਜੀ।
ਔਰ ਈਵਨ ਇਹਦੇ ਵਿੱਚ ਸਮਾਰਟ ਫੀਚਰ ਹੋਰ ਲੈ ਕੇ ਆਵਾਂਗੇ। ਸਮਾਰਟ ਫੀਚਰ ਦੇ ਵਿੱਚ ਉੱਪਰ ਐਮ ਪੀ ਥ੍ਰੀ ਜਾਂ ਕੋਈ ਐਂਟੀ ਥੈਫਟ ਅਲਾਰਮ, ਇਹੋ ਜਿਹੀ ਸਿਸਟਮ ਇਹਦੇ ਵਿੱਚ ਲਗਾ ਸਕਦੇ ਹਾਂ। ਜਾਂ ਫਿਰ ਜਿਹੜੇ ਤੁਹਾਡੇ ਆਪਣਾ ਹੈਂਡੀਕੈਪ ਹੈ, ਹੈਂਡੀਕੈਪ ਵਾਸਤੇ ਵੀ ਇਹਦੇ ਨਾਲ ਆਪਾਂ ਸ਼ਾਫਟ ਲਗਾ ਕੇ ਹੈਂਡੀਕੈਪ ਵਾਸਤੇ ਵੀ ਚਲਾ ਸਕਦੇ ਹਾਂ। ਰਿਵਰਸ ਵੀ ਹੋਏਗੀ, ਫੋਰਵਰਡ ਵੀ ਚੱਲੇਗੀ।
ਤੇ ਜਦੋਂ ਇਹ ਪੇਸ਼ ਕੀਤੀ ਆ, ਹੁਣ ਤੱਕ ਕਿੰਨੇ ਕੁ ਆਰਡਰ ਮਿਲ ਚੁੱਕੇ ਨੇ ਜਾਂ ਕਿੰਨੇ ਕੁ ਤੁਸੀਂ ਸੇਲ ਕਰ ਚੁੱਕੇ ਹੋ, ਕਿੰਨਾ ਕੁ ਪ੍ਰੋਫਿਟ ਕਮਾ ਚੁੱਕੇ ਹੋ?
ਸਰ, ਸਾਨੂੰ ਪੰਦਰਾਂ ਆਰਡਰ ਮਿਲ ਚੁੱਕੇ ਨੇ ਅਤੇ ਆਪਾਂ ਇੱਕ ਸੇਲ ਕਰਤੇ, ਜਿਸ ਵਿੱਚ ਸਾਨੂੰ ਪੰਜ ਹਜ਼ਾਰ ਰੁਪਈਆ ਪ੍ਰੋਫਿਟ ਹੋਇਆ ਸਰ।
ਖੁਦ ਵੀ ਯੂਜ਼ ਕਰਦੇ ਨੇ?
ਹਾਂਜੀ ਸਰ, ਡੇਲੀ
ਇਹ
ਸਾਡਾ
ਡੇਲੀ ਆਪਾਂ ਸਕੂਲ 'ਚੋਂ ਜਾਂਦੇ, ਇੱਥੇ ਜਾਂਦੇ ਸੀ, ਪੇਪਰ ਦੇਣ ਵੀ ਇੱਥੇ ਜਾਂਦੇ ਸਕੂਲ, ਡੇਲੀ ਯੂਜ਼ 'ਚ ਸਾਡੇ ਇਹੀ ਹੁੰਦੀ ਆ।
ਹਾਂ
ਅਤੇ ਸਰ ਇਹ ਇਸੇ ਕਰਕੇ ਸਾਨੂੰ ਤਾਂ ਔਡਰ ਆਏ, ਕਿਉਂਕਿ ਜਦੋਂ ਘਰ ਦੇ ਬਾਹਰ ਲੈ ਕੇ ਜਾਓ, ਇਹ ਕੀ ਚੀਜ਼ ਆ, ਇਹ ਇੱਦਾਂ ਤਾਂ ਲੋਕਾਂ ਨੂੰ ਕਿੱਦਾਂ ਚੱਲਦੀ ਹੈ।
ਕਿੱਦਾਂ ਚੱਲਦੀ ਹੈ, ਕਿਸ ਤਰ੍ਹਾਂ ਕਿਸ ਤਰ੍ਹਾਂ ਸਾਨੂੰ
ਅਤੇ ਇਹਦੇ ਵਿੱਚ ਆਪਾਂ ਪੈਡਲ ਪੈਡਲ ਅਸੈਸ ਸਿਸਟਮ ਵੀ ਲਾਇਆ, ਅਤੇ ਜਿਹੜੇ ਪੈਡਲ ਮਾਰੋਗੇ ਤਾਂ ਚਾਰਜ ਹੋਏਗੀ।
ਹਾਂ,
ਬੈਟਰੀ ਵੀ ਚਾਰਜ
ਹਾਂਜੀ ਸਰ,
ਮਤਲਬ ਪੈਡਲ ਮਾਰਨ ਤੇ ਵੀ ਬੈਟਰੀ ਚਾਰਜ ਹੋ ਜਾਵੇਗੀ।
ਹੋਏਗੀ ਸਰ। ਜਿੱਦਾਂ ਕਿ ਸਪੋਜ਼ ਕਰ ਲਓ ਕਿ ਕੋਈ ਵੋਕਿੰਗ ਕਰਨ ਵਾਸਤੇ ਜਾਂ ਸਾਈਕਲਿੰਗ ਕਰਨ ਵਾਸਤੇ ਲੈ ਰਿਹਾ, ਉਹ ਚੱਲਦੇ ਚੱਲਦੇ ਕੋਈ ਦਸ ਕਿਲੋਮੀਟਰ ਚੱਲ ਗਿਆ, ਫਿਰ ਆਉਣ ਦੇ ਵਿੱਚ ਉਹ ਰਿਲੈਕਸ ਫੀਲ ਕਰੇ, ਮੈਂ ਕ ਸੋਚਦਾ ਹੀ ਹੈ ਕਿ ਮੈਂ ਜ਼ਿਆਦਾ ਕਰ ਲਿਆ, ਅਤੇ ਥੋੜ੍ਹਾ ਰਿਲੈਕਸ, ਅਤੇ ਉਹ ਔਨ ਕਰਕੇ ਅਤੇ ਬੈਟਰੀ ਚਾਰਜ ਵੀ ਹੋ ਜਾਏਗੀ ਅਤੇ ਬੈਟਰੀ ਨਾਲ ਆ ਵੀ ਸਕੇਗਾ।
ਹਾਂ, ਤੇ ਇਹਨੂੰ ਤਿਆਰ ਕਰਨ ਤੇ ਤੁਹਾਡੀ ਟੋਟਲ ਕੋਸਟ ਕਿੰਨੀ ਕੁ ਆਈ ਹੈ?
ਹਾਂਜੀ ਸਰ, ਇਹ ਇਹਦੇ ਵਿੱਚ ਰੈਟਰੋਫਿਟਿੰਗ ਕਰਨ ਦੀ ਕੋ ਕੋਸਟ ਹੈ ਜਿਹੜੀ ਅੱਠ ਹਜ਼ਾਰ ਆਉਂਦੀ ਹੈ, ਅਤੇ ਆਪਣਾ ਸਾਈਕਲ ਵੀ ਜੇ ਆਪਾਂ ਲੈਣਾ ਹੋਏ ਤਾਂ ਸੋਲਾਂ ਹਜ਼ਾਰ ਆਉਂਦੀ ਹੈ, ਜਿਹਦੇ ਵਿੱਚ ਆਪਾਂ ਵੀਹ ਹਜ਼ਾਰ ਦਾ ਸੇਲ ਕਰਦੇ ਹਾਂ।
ਹੁਣ ਇਸ ਨੂੰ ਕੋਈ ਪੇਟੈਂਟ ਕਰਾਉਣ ਦੀ ਅੱਗੇ ਦੀ ਹੈਗੀ ਆ ਆਪਣੀ ਪਲਾਨਿੰਗ ਵੀ ਆਪਣਾ ਹੀ ਪ੍ਰੋਡਕਟ ਕਿਸੇ ਨਾਮ ਤੋਂ ਤੁਸੀਂ ਲੈ ਕੇ ਜਾਓ?
ਹਾਂਜੀ ਸਰ, ਸਾਡੀ ਟੀਮ ਦਾ ਨਾਮ ਵੀ ਇਲੈਕਟ੍ਰਿਕ ਸ਼ਾਰਕ ਹੈ, ਕੰਪਨੀ ਦਾ ਨਾਮ ਵੀ ਇਲੈਕਟ੍ਰਿਕ ਸ਼ਾਰਕ ਰੱਖਿਆ, ਅਤੇ ਆਪਾਂ ਸਰ ਨਾਲ ਸਾਡੇ ਆਪਾਂ ਗੱਲ ਕੀਤੀ ਸੀ ਅਤੇ ਸਰ ਨੇ ਕਿਹਾ ਕਿ ਅੱਗੇ ਸਾਡੀ ਗੱਲਬਾਤ ਚੱਲੇ ਪੇਟੈਂਟ ਕਰਾਉਣ ਦੀ, ਅੱਗੇ ਅੱਗੇ ਸਾਰੀ ਦੱਸ ਸਕਦੇ ਇਸ ਦੇ ਬਾਰੇ।
ਡਿਪਾਰਟਮੈਂਟ ਨੂੰ।
ਹਾਂਜੀ, ਅਤੇ ਸਰ ਨੇ ਸਾਡਾ ਹਰ ਇੱਕ ਮੋੜ 'ਤੇ ਸਾਡਾ ਸਾਥ ਦਿੱਤਾ। ਅਗਰ ਸਰ ਨਾ ਹੁੰਦੇ ਤਾਂ ਮੇ ਬੀ ਸ਼ਾਇਦ ਆਪਾਂ ਇੱਥੇ ਤੱਕ ਨਾ ਪਹੁੰਚਦੇ। ਸਾਡੇ ਗਾਈਡੈਂਸ ਟੀਚਰ ਹੈਗੇ ਆ ਅਤੇ ਸਾਨੂੰ ਇੰਨਾ ਅੱਛਾ ਸਮਝਾਉਂਦੇ ਆ ਅਤੇ ਪੜ੍ਹਾਉਂਦੇ, ਤਾਂ ਹੀ ਕਰਕੇ ਆਪ ਆਪਾਂ ਇਸ ਮੁਕਾਮ 'ਤੇ ਪੁੱਜੇ ਆ।
ਕਿਉਂਕਿ ਫਿਊਚਰ ਵੀ ਜਿਹੜਾ ਹੈ ਇਲੈਕਟ੍ਰਿਕ ਦਾ ਹੀ ਆ ਰਿਹਾ ਹੈ, ਤਾਂ ਅੱਗੇ ਦੀ ਹੁਣ
ਹਾਂਜੀ ਹਾਂਜੀ। ਈਵਨ ਕਿ ਸਰ ਮਤਲਬ ਉਹ ਤੁਸੀਂ ਦੇਖੋ ਕਿ ਇਲੈਕਟ੍ਰਿਕ ਟੈਕਸ਼ਨ ਜਾਂ ਇਲੈਕਟ੍ਰਿਕ ਟ੍ਰੇਨ, ਟ੍ਰੇਨਾਂ ਵੀ ਮਤਲਬ ਇਲੈਕਟ੍ਰੀਸਿਟੀ ਦੇ ਥਰੂ ਚੱਲ ਰਹੀਆਂ, ਇਹਦਾ ਹੀ ਫਿਊਚਰ ਹੈਗਾ। ਮਤਲਬ ਇਹਦੇ ਵਿੱਚ ਨਵੀਂ ਨਵੀਂ ਟੈਕਨੋਲੋਜੀ, ਹੁਣ ਜਿੱਦਾਂ ਉਹ ਲਿਥੀਅਮ ਆਇਨ ਬੈਟਰੀ ਹੈ ਨਾ, ਲਿਥੀਅਮ ਆਇਨ ਬੈਟਰੀ ਤੋਂ ਬਾਅਦ ਇੱਕ ਸੋਡੀਅਮ ਆਇਨ ਬੈਟਰੀ ਵੀ ਆ ਰਹੀ ਹੈ, ਕਿਉਂਕਿ ਇੰਡੀਆ ਦੇ ਵਿੱਚ ਸੋਡੀਅਮ ਦੀ ਮਾਤਰਾ ਬਹੁਤ ਜ਼ਿਆਦਾ ਹੈ। ਜਿਹੜੀ ਲਿਥੀਅਮ ਹੈ, ਲਿਥੀਅਮ ਇੰਡੀਆ ਦੇ ਵਿੱਚ ਨਹੀਂ ਹੈਗਾ, ਚਾਈਨਾ ਵਿੱਚ ਜ਼ਿਆਦਾ ਹੈ। ਅਤੇ ਸੋਡੀਅਮ ਜਦੋਂ ਇਹਦੇ 'ਤੇ ਹਾਲੇ ਇਨੋਵੇਸ਼ਨ ਹੋ ਰਹੀ ਹੈ ਕਿ ਸੋਡੀਅਮ ਦਾ ਸੋਡੀਅਮ ਤੋਂ ਕਿਸ ਤਰ੍ਹਾਂ ਹੀ ਉਹਦੀ ਰੀਸਾਈਕਲਿੰਗ ਕਿੱਦਾਂ ਹੋ ਜਾਂਦੀ, ਉਹਦੀ ਟੈਸਟਿੰਗ ਚੱਲ ਰਹੀ ਹੈ। ਅਤੇ ਅਗਰ ਉਹ ਬੈਟਰੀ ਵੀ ਆ ਜਾਂਦੀ ਹੈ, ਇਹਦੀ ਕੋਸਟ ਹੋਰ ਘੱਟ ਜਾਏਗੀ।
ਜੀ ਹਾਂ, ਬਿਲਕੁਲ, ਕੋਸਟ ਘਟਾਉਣ ਦੀਆਂ ਵੀ ਤਿਆਰੀਆਂ ਨੇ ਕਿ ਕਿਵੇਂ ਕੋਸਟ ਘਟੇਗੀ। ਤੇ ਇਲੈਕਟ੍ਰਿਕ ਦੇ ਨਾਲ ਨਾਲ ਜਿਹੜੇ ਇਨੋਵੇਟਿਵ ਆਈਡੀਆ ਨੇ, ਉਹ ਬੱਚੇ ਲੈ ਕੇ ਆ ਰਹੇ ਨੇ। ਤਾਂ ਇਹ ਜਿਹੜਾ ਇਲੈਕਟ੍ਰਿਕ ਸਾਈਕਲ ਹੈਗਾ, ਇਹ ਇਹਨਾਂ ਬੱਚਿਆਂ ਨੇ ਤਿਆਰ ਕੀਤਾ ਹੈ ਤੇ ਫਿਊਚਰ ਦੀ ਅੱਗੇ ਪਲਾਨਿੰਗ ਹੈ ਕਿ ਇਸ ਦਾ ਪੇਟੈਂਟ ਕਰਵਾ ਕੇ ਮਾਰਕੀਟ ਦੇ ਵਿੱਚ ਜਾਇਆ ਜਾਵੇ। ਬਹੁਤ ਸਾਰੇ ਆਰਡਰ ਵੀ ਆਏ ਨੇ, ਇਹਨਾਂ ਨੇ ਇਸ ਨੂੰ ਸੇਲ ਵੀ ਕੀਤਾ ਹੈ ਤੇ ਉੱਥੋਂ ਪ੍ਰੋਫਿਟ ਵੀ ਕਮਾਇਆ। ਹੁਣ ਫਿਊਚਰ ਦੇ ਵਿੱਚ ਵੇਖਦੇ ਹਾਂ ਕਿ ਇਹ ਬੱਚੇ ਜਿਨ੍ਹਾਂ ਨੇ ਕਿ ਬਿਜ਼ਨਸ ਬਲਾਸਟਰ ਦੇ ਵਿੱਚ ਆਪਣੇ ਆਈਡੀਆ ਨੂੰ ਲਿਆਂਦਾ ਤੇ ਅੱਗੇ ਲੈ ਕੇ ਗਏ ਨੇ, ਅੱਗੇ ਹੋਰ ਕਿੰਨੀਆਂ ਉਚਾਈਆਂ ਤੱਕ ਇਹ ਆਪਣੇ ਇਸ ਬਿਜ਼ਨਸ ਨੂੰ ਲੈ ਕੇ ਜਾਂਦੇ ਨੇ। Chardikla Time TV ਲਈ ਮੈਂ ਨੀਲਕਮਲ ਆਪਣੇ ਸਹਿਯੋਗੀ ਸਤੀਸ਼ ਕੁਮਾਰ ਸੀਕਰੀ ਦੇ ਨਾਲ, ਚੰਡੀਗੜ੍ਹ।